ਦੱਸ ਦਈਏ ਕਿ ਸਮਾਣਾ ਵਿਖੇ ਘੱਗਾ ਰੋਡ ਤੋਂ ਪਟਿਆਲਾ ਭਾਖੜਾ ਨਹਿਰ ਤੱਕ ਸੜਕ ਬਣਾਉਣ ਦਾ ਕੰਮ ਚੱਲ ਰਿਹਾ ਸੀ ਅਤੇ ਲੱਖਾਂ ਰੁਪਏ ਦੀ ਲਾਗਤ ਦੇ ਨਾਲ ਇਹ ਸੜਕ ਬਣਾਈ ਗਈ ਸੀ, ਪਰ ਇਸ ਦਾ ਲੈਵਲ ਸਹੀ ਨਾ ਹੋਣ ਦੇ ਕਾਰਨ ਇਹ ਸੜਕ ਟੁੱਟਣ ਲੱਗੀ ਹੈ। ਦੱਸਣਯੋਗ ਹੈ ਕਿ ਇਸ ਸੰਬੰਧੀ ਸਾਡੇ ਵੱਲੋਂ ਖਬਰ ਵੀ ਪ੍ਰਕਾਸ਼ਿਤ ਕੀਤੀ ਗਈ ਸੀ, ਜਿਸ ਤੋਂ ਬਾਅਦ ਇਸ ਟੁੱਟੀ ਹੋਈ ਸੜਕ ਨੂੰ ਫੇਰ ਤੋਂ ਬਣਾਉਣਾ ਸ਼ੁਰੂ ਕਰ ਦਿੱਤਾ ਗਿਆ, ਪਰ ਉਸ ਨੂੰ ਹੁਣ ਫੇਰ ਪੁੱਟਣ ਦਾ ਕੰਮ ਸ਼ੁਰੂ ਹੋਇਆ। ਦੱਸ ਦਈਏ ਕਿ ਇਹ ਸੜਕ ਰੋਜ਼ਾਨਾ ਹੀ ਨਵੀਂ ਪੁੱਟ ਦਿੱਤੀ ਜਾਂਦੀ ਹੈ ਅਤੇ ਰੋਜ਼ ਹੀ ਇਸ ਸੜਕ ਨੂੰ ਬਣਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਜਾਂਦਾ ਹੈ, ਜਿਸ ਨਾਲ ਕਿ ਸ਼ਰੇਆਮ ਹੀ ਜਨਤਾ ਦੇ ਟੈਕਸ ਦੇ ਪੈਸੇ ਦੀ ਬਰਬਾਦੀ ਹੋ ਰਹੀ ਹੈ। ਇਸ ਸੰਬੰਧੀ ਗੁਲਸ਼ਨ ਕੁਮਾਰ ਅਤੇ ਪ੍ਰਵੀਨ ਸ਼ਰਮਾ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਆਖਿਆ ਕਿ ਠੇਕੇਦਾਰ ਦੇ ਵੱਲੋਂ ਉਹਨਾਂ ਦੀ ਲੁੱਟ ਖਸੁੱਟ ਕੀਤੀ ਜਾ ਰਹੀ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਜਾਂ ਫਿਰ ਸਰਕਾਰ ਨੂੰ ਇਸ ਮਾਮਲੇ ਦੇ ਵੱਲ ਧਿਆਨ ਦੇਣਾ ਚਾਹੀਦਾ। ਉਹਨਾਂ ਆਖਿਆ ਕਿ ਜੇਕਰ ਹਾਈਵੇ ਦੀ ਸੜਕ ਦਾ ਐਸਾ ਹਾਲ ਹੈ ਤਾਂ ਹੋਰ ਜਗ੍ਹਾ ਤੇ ਸੜਕਾਂ ਦਾ ਕੀ ਹਾਲ ਹੋਏਗਾ ਅਤੇ ਉਹਨਾਂ ਆਖਿਆ ਕਿ ਟੈਕਸ ਦੇ ਪੈਸੇ ਦੀ ਸ਼ਰੇਆਮ ਬਰਬਾਦੀ ਕੀਤੀ ਜਾ ਰਹੀ ਹੈ। ਪਰ ਉਹਨਾਂ ਆਖਿਆ ਕਿ ਫੁੱਟਪਾਥ ਜੋ ਕਿ ਸੜਕਾਂ ਤੋਂ ਉੱਚੇ ਬਣਾਏ ਜਾਂਦੇ ਨੇ, ਪਰ ਇਹਨਾਂ ਦੇ ਵੱਲੋਂ ਫੁੱਟਪਾਥ ਸੜਕਾਂ ਦੇ ਬਰਾਬਰ ਹੀ ਬਣਾ ਦਿੱਤੇ ਗਏ ਨੇ ਅਤੇ ਉਹਨਾਂ ਆਖਿਆ ਕਿ ਇਤਿਹਾਸ ਦੇ ਵਿੱਚ ਪਹਿਲੀ ਵਾਰ ਅਜਿਹਾ ਵੇਖਣ ਨੂੰ ਮਿਲਿਆ ਕਿ ਸੜਕ ਨਾਲ ਦੀ ਨਾਲ ਬਣਾਉਣ ਤੋਂ ਬਾਅਦ ਹੀ ਦੁਬਾਰਾ ਪੁੱਟ ਦਿੱਤੀ ਗਈ ਹੈ। ਉੱਥੇ ਇਸ ਮਾਮਲੇ ਸੰਬੰਧੀ ਜਦੋਂ ਸਾਡੇ ਵੱਲੋਂ ਕੰਮ ਕਰ ਰਹੇ ਕਰਿੰਦਿਆਂ ਦੇ ਨਾਲ ਗੱਲ ਕੀਤੀ ਤਾਂ ਇਸ ਸੰਬੰਧੀ ਉਹਨਾਂ ਕੋਲ ਕੋਈ ਵੀ ਜਵਾਬ ਨਹੀਂ ਸੀ ਅਤੇ ਇਸ ਸੰਬੰਧੀ ਉਹਨਾਂ ਕੀ ਆਖਿਆ, ਤੁਸੀਂ ਵੀ ਸੁਣੋ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।
ਮੇਰਾ ਨਾਮ ਤਾਂ ਬਲਵਿੰਦਰ ਸਿੰਘ ਹੈ ਜੀ।
ਬਲਵਿੰਦਰ ਸਿੰਘ, ਰੋਜ਼ ਸੜਕ ਪੱਟੀ ਜਾਂਦੇ ਹੋ, ਰੋਜ਼ ਬਣਾਈ ਜਾਂਦੇ ਹੋ, ਕਾਰਨ ਕੀ ਹੈ?
ਨਹੀਂ ਨਹੀਂ ਸਰ, ਰੋਜ਼ ਪੱਟ ਨਹੀਂ ਰਹੇ ਜੀ। ਇਹ ਪਤਾ ਕੀ ਹੈ ਜੀ, ਥੋੜਾ ਟ੍ਰੈਫਿਕ ਕਰ ਕਰਕੇ ਨਾ, ਉਹਦੇ ਕਰਕੇ ਥੋੜੀ ਜਿਹੀ ਦਿੱਕਤ ਆ ਜਾਂਦੀ ਹੈ। ਉਹ ਨਾਲ ਦੀ ਨਾਲ ਆਪਾਂ ਸੈੱਟ ਕਰ ਦਿੰਨੇ ਆ ਜੀ।
ਮੈਂ ਪੰਦਰਾਂ ਦਿਨਾਂ ਦੇਖ ਰਿਹਾ, ਪੰਦਰਾਂ ਦਿਨ ਰੋਜ਼ ਲਗਾਤਾਰ ਸੜਕ ਪੱਟੀ ਜਾਂਦੀ ਹੈ ਤੇ ਬਣਾਈ ਬਣਾਈ ਜਾਂਦੀ ਹੈ।
ਨਹੀਂ ਨਹੀਂ ਨਹੀਂ, ਪਤਾ ਕੀ ਹੈ ਜੀ, ਉਹ ਮ- ਨਹੀਂ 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 ਨਹੀਂ, ਉਹ ਪਤਾ ਕੀ ਹੈ, ਥੋੜਾ ਟ੍ਰੈਫਿਕ ਕਰਕੇ ਹੋ ਜਾਂਦੀ ਹੈ ਜੀ ਕਿਤੇ ਮਾੜੀ ਮੋਟੀ ਨਾ ਮਾਤਰ ਕਿਤੇ ਹੋ ਜਾਂਦੀ ਹੈ ਜੀ।
ਹਾਂ, ਕੀ ਕਾਰਨ ਹੈ ਤੁਹਾਡੀ ਕਿੱਥੇ
ਉਹ ਨਾਲ ਦੀ ਨਾਲ ਆਪਾਂ ਉਹ ਕਰ ਦਿੰਨੇ ਆ ਜੀ, ਕੋਈ ਦਿੱਕਤ ਵਾਲੀ ਨ- ਨਹੀਂ ਨਹੀਂ ਨਹੀਂ, ਉਹ ਫਿਰ ਐਵੇਂ ਹੈ ਨਾ ਜੀ, ਹੁਣ ਸੈਟਿੰਗ ਤਾਂ ਕਰਨੀ ਹੈ ਨਾ ਜੀ।
ਨਾ ਨਾ, ਮੈਂ ਦੇਖ ਰਿਹਾ ਪੱਟ ਪੱਟ ਕਿਉਂ ਰਹੇ ਹੋ ਰੋਜ਼? ਇਹ ਠੀਕ ਨਹੀਂ ਬਣੀ ਸੈਟਿੰਗ ਕਰ ਰਹੇ ਹੋ।
ਹਾਂ, ਮਾੜੀ ਮੋਟੀ ਤਾਂ ਸੈੱਟ ਕਰਨੀ ਪੈਂਦੀ ਹੈ ਨਾ। ਹੁਣ ਜੇ ਮਾੜੀ ਮੋਟੀ ਕਿਤੇ ਉਹਦੇ ਕਰਕੇ ਟ੍ਰੈਫਿਕ ਕਰਕੇ ਕੋਈ ਮਾੜੀ ਹਲਕੀ ਫੁਲਕੀ ਦਿੱਕਤ ਆ ਗਈ, ਉਹਨੂੰ ਸਾਂਭਣਾ ਤਾਂ ਆਪਣਾ ਫਰਜ਼ ਬਣਦਾ ਨਾ ਜੀ।
ਦੇ ਕਾਰਨ ਕੀ, ਕਿਉਂ ਪੈਸੇ ਬਰਬਾਦੀ ਹੋ ਰਹੀ?
ਮੈਨੂੰ ਸਮਝ ਨਹੀਂ ਲੱਗਦੀ ਵੀ ਇਹ ਜਿਹੜੀ ਬਦਲਾਵ ਦੀ ਸਰਕਾਰ ਆਈ ਹੈ, ਇਹ ਪਤਾ ਨਹੀਂ ਸ਼ਾਇਦ ਬਦਲਾਵ ਚੈੱਕ ਕਰ ਰਹੇ ਨੇ ਵੀ ਆਪਾਂ ਰੋਡ ਬਣਾ ਬਣਾ ਕੇ ਦੇਖੀਏ, ਰੋਜ਼ ਪੱਟ ਲਿਆ ਕਰੀਏ, ਰੋਜ਼ ਬਣਾ ਦਿਆ ਕਰੀਏ। ਜਿਹਦੇ ਕਰਕੇ ਅਸੀਂ ਦੇਖ ਰਹੇ ਹਾਂ ਸਾਡੀ ਸਮਾਣਾ ਦੀ ਜਿਹੜੀ ਇਹ ਹਾਈਵੇਅ ਘੱਗਾ ਰੋਡ ਸੜਕ ਹੈ, ਅਸੀਂ ਰੋਜ਼ ਇਹਨੂੰ ਦੇਖ ਰਹੇ ਹਾਂ, ਰੋਜ਼ ਇਹਨੂੰ ਬਣਾ ਰਹੇ ਨੇ, ਰੋਜ਼ ਇਹਨੂੰ ਪੱਟ ਰਹੇ ਨੇ। ਮਟੀਰੀਅਲ ਤੁਸੀਂ ਦੇਖ ਸਕਦੇ ਹੋ, ਇੱਕ ਪਰਸੈਂਟ ਵੀ ਇਹਦੇ 'ਚ ਵਧੀਆ ਮਟੀਰੀਅਲ ਨਹੀਂ ਪਾਇਆ ਜਾ ਰਿਹਾ। ਕੋਈ ਹੁਣ ਆਮ ਆਦਮੀ ਪਾਰਟੀ ਸਰਕਾਰ ਦਾ ਜਿਹੜਾ ਕੋਈ ਬੰਦਾ ਨੁਮਾਇੰਦਾ ਕੋਈ ਆ ਕੇ ਅੱਜ ਦੇਖਦਾ ਨਹੀਂ ਪਿਆ ਵੀ ਇੱਥੇ ਇਹ ਕੀ ਲੁੱਟ ਖੋਹ ਚੱਲ ਰਹੀ ਹੈ। ਸਰੇਆਮ ਲੋਕਾਂ ਦੇ ਟੈਕਸਾਂ ਦਾ ਪੈਸਾ ਜਿਹੜਾ ਹੈ, ਉਹ ਖੂਨ ਪਸੀਨੇ ਦਾ ਪੈਸਾ ਦੇਖ ਲਓ ਕਿਵੇਂ ਲੁੱਟ ਖੋਹ ਕਰ ਰਹੇ ਨੇ ਆ ਜਿਹੜੇ ਇਹਨਾਂ ਦੇ ਅ, ਆਪਣਾ ਜਿਹੜੇ ਇਹਨਾਂ ਦੇ ਆਪ- ਅ, ਠੇਕੇਦਾਰ ਨੇ।
ਜਿਹੜੇ ਫੁੱਟਪਾਥ ਬਣਾ ਰਹੇ, ਫੁੱਟਪਾਥ ਸੜਕ ਦੇ ਨਾਲ ਹੀ ਬਿਲਕੁਲ ਇਹ ਦੁਬਾਰਾ ਤੋਂ ਸੜਕ ਉੱਚਾ ਹੋਣਾ ਚਾਹੀਦਾ ਹੈ।
ਦੇਖੋ ਜੀ, ਸਰੇਆਮ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਜਿਹੜੇ ਝਰਨੇ ਨੇ ਉਹ ਬੰਦ ਨੇ, ਪਾਣੀ ਅੰਦਰ ਨਹੀਂ ਜਾਂਦਾ, ਇੱਥੇ ਹੀ ਪਾਣੀ ਖੜਾ ਰਹਿ ਜਾਂਦਾ। ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਹੈ ਵੀ ਚੋਰਾਂ ਨੂੰ ਤੁਸੀਂ ਇਹ ਜਿਹੜਾ ਠੇਕਾ ਦਿੱਤਾ ਹੋਇਆ, ਮੈਂ ਤਾਂ ਚੋਰ ਕਹੂੰਗਾ, ਤੀਸਰੇ ਵਾਰੀ ਇਹ ਸੜਕ ਬਣ ਰਹੀ ਹੈ। ਇਹ ਚੋਰਾਂ ਨੂੰ ਦੇਖੋ ਦਿੱਤੀ ਹੋਈ ਕਿੰਨੀ ਦਲਾਲੀ ਖਾ ਰਹੇ ਨੇ ਇਹਦੇ ਵਿੱਚ ਵੀ ਜਿਹੜਾ ਹੈ ਸਮਾਣੇ ਦੇ ਇਸ ਰੋਡ ਨੂੰ ਬੇਹਾਲ ਕੀਤਾ ਗਿਆ, ਜਦ ਕਿ ਸਮਾਣੇ ਦੀ ਆਹ ਰੋਡ ਨੂੰ ਨਵਾਂ ਰੂਪ ਦੇਣਾ ਚਾਹੀਦਾ ਸੀਗਾ, ਉਹਦੀ ਥਾਂ ਦੇ ਉੱਤੇ ਜਿਹੜਾ ਹੈ ਇਹ ਰੋਡ ਦਾ ਬੇੜਾ ਗਰਕ ਕਰ ਰੱਖਿਆ।
ਬਣੇ ਨੂੰ ਸਾਰਾ ਹਫਤਾ ਵੀ ਨਹੀਂ ਹੋਇਆ, ਦੁਬਾਰੇ ਪੱਟ ਪੱਟ ਕੇ ਬਣਾਉਣੀ ਫਿਰ ਸ਼ੁਰੂ ਕਰਤੀ ਇਹਨਾਂ ਨੇ। ਇਹ ਕਾਰਨ ਕੀ?
ਸ਼ਰਮਾ ਜੀ, ਇਹ ਸੜਕ ਦਾ ਲੈਵਲ ਬਿਲਕੁਲ ਸਹੀ ਨਹੀਂ ਹੈਗਾ, ਕਿਉਂਕਿ ਥਾਂ ਥਾਂ ਤੋਂ ਤੁਸੀਂ ਦੇਖ ਰਹੇ ਹੋ ਇਹ ਸੜਕ ਬਣਨ ਦੇ ਪਹਿਲੇ ਹੀ ਟੁੱਟ ਗਈ ਹੈ, ਦੂਜੇ ਦਿਨ ਟੁੱਟਣ ਲੱਗ ਗਈ ਸੀਗੀ।
ਪੈਸੇ ਬਰਬਾਦੀ ਹੈ,
ਅੱਜ ਫੇਰ ਤੁਸੀਂ ਇੱਧਰ ਦੇਖ ਸਕਦੇ ਹੋ, ਅੱਜ ਫੇਰ ਸੜਕ ਦਾ ਬੁਰਾ ਹਾਲ ਹੋ ਰਿਹਾ। ਇਹਨਾਂ ਨੇ ਫੇਰ ਸੈਟਿੰਗ ਨਹੀਂ ਆਈ ਹੈਗੀ। ਇਹਨਾਂ ਦਾ ਜਿਵੇਂ ਆਪਾਂ ਘਰਾਂ 'ਚ ਲਪਾਈ ਕਰਦੇ ਹੁੰਦੇ ਆ, ਉਵੇਂ ਸੜਕ ਦੀ ਲਪਾਈ ਕਰੀ ਹੋਈ ਹੈ। ਥੱਲੇ ਪੁਰਾਣੀ ਸੜਕ ਦੇਖ ਸਕਦੇ ਤੁਸੀਂ, ਦੇਖ ਸਕਦੇ ਹੋ ਕੈਮਰਾ ਘੁਮਾ ਕੇ ਕਿੰਨੀ ਕੁ ਲੈਵਲ ਦੇ ਇਹਨਾਂ ਨੇ ਬਜਰੀ ਪਾਈ ਹੈ। ਇਹ ਸੜਕ ਇੱਕ ਮੀਂਹ ਨਹੀਂ ਝੱਲ ਸਕਦੀ। ਫੁੱਟਪਾਥ ਦੀ ਨਜ਼ਰ ਮਾਰਿਓ, ਫੁੱਟਪਾਥ ਇੰਨਾ ਨੀਵਾਂ ਨਹੀਂ ਹੁੰਦਾ ਹੈਗਾ, ਫੁੱਟਪਾਥ ਉੱਚਾ ਹੁੰਦਾ। ਪੂਰੇ ਪਤਾ ਹੀ ਨਹੀਂ ਲੱਗ ਰਿਹਾ ਫੁੱਟਪਾਥ ਹੈ ਕਿ ਸੜਕ ਹੈ, ਇਹ ਇਕੱਠਾ ਹੀ ਮਿਕਸ ਹੋ ਚੁੱਕਿਆ ਸ਼ਰਮਾ ਜੀ।
ਇਹ ਬਰਬਾਦੀ ਕਰੇ ਪੈਸਿਆਂ ਦੀ ਹੈ।
ਇਹ ਪੈਸਾ ਸਾਡੇ ਟੈਕਸ ਪੇਅਰ ਦਾ ਪੈਸਾ ਖਰਾਬ ਹੋ ਰਿਹਾ। ਸਰਕਾਰ ਨੂੰ ਚਾਹੀਦਾ ਇਸ ਵੱਲ ਧਿਆਨ ਦੇਣ ਵੀ ਸਾਡੀ ਭਾਵੇਂ ਦੋ ਸੜਕਾਂ ਬਣਾਉਂਦੇ ਨੇ, ਇੱਕ ਸੜਕ ਬਣਾ ਦਿਓ, ਕਿਉਂਕਿ ਇਹ ਘੱਟੋ ਘੱਟ ਪੰਜ ਦਸ ਸਾਲ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ। ਅਸੀਂ ਕਹਿੰਦੇ ਹਾਂ ਵੀ ਜਿਵੇਂ ਕੋਈ ਸੜਕ ਹੈ, ਇੱਕੋ ਹੀ ਵਾਰੀ ਪੈਸਾ ਲਾਇਆ ਜਾਵੇ ਵਧੀਆ ਤਰੀਕੇ ਨਾਲ, ਭਾਵੇਂ ਘੱਟ ਸੜਕ ਬਣਾ ਦਿਓ, ਪਰ ਸੜਕ ਐਸੀ ਬਣਾਓ ਵੀ ਆਪਾਂ ਯਾਦ ਕਰੀਏ ਵੀ ਆਮ ਆਦਮੀ ਪਾਰਟੀ ਸਰਕਾਰ ਆਈ ਸੀ, ਉਹਨੇ ਬਹੁਤ ਵਧੀਆ ਸੜਕਾਂ ਬਣਾਈਆਂ। ਪਰ ਉਰੇ ਆਪਾਂ ਦੇਖ ਰਹੇ ਹਾਂ ਕੋਈ ਠੇਕੇਦਾਰ ਵੱਲੋਂ ਮੈਨੂੰ ਮਾੜੀ ਕਾਰਗੁਜ਼ਾਰੀ।